ਜੇਕਰ ਤੁਸੀਂ ਵੀ ਕੈਨੇਡਾ, ਅਮਰੀਕਾ ਜਾਣਾ ਚਾਹੁੰਦੇ ਹੋ, ਤੁਹਾਡਾ ਵਿਦੇਸ਼ ਦਾ ਕੰਮ ਨਹੀਂ ਬਣਦਾ, ਤਾਂ ਇਸ ਗੁਰਦੁਆਰਾ ਸਾਹਿਬ ਆ ਕੇ ਬੱਚਿਆਂ ਦੇ ਖੇਡਣ ਵਾਲਾ ਜਹਾਜ਼ ਚੜਾਓ। ਕੁਝ ਦਿਨਾਂ ਵਿੱਚ ਹੀ ਤੁਹਾਡਾ ਵਿਦੇਸ਼ ਦਾ ਕੰਮ ਬਣ ਜਾਏਗਾ। ਇਹ ਗੱਲ ਸੁਣ ਕੇ ਤੁਸੀਂ ਵੀ ਹੈਰਾਨ ਹੋ ਗਏ ਹੋਵੋਗੇ, ਪਰ ਇਸ ਗੁਰਦੁਆਰਾ ਸਾਹਿਬ ਲੱਖਾਂ ਸੰਗਤਾਂ ਆ ਕੇ ਅਰਦਾਸ ਕਰਾਉਂਦੀਆਂ ਹਨ ਤੇ ਅੱਜ ਵਿਦੇਸ਼ ਵਿੱਚ ਜਾ ਕੇ ਬੈਠੀਆਂ ਹਨ। ਆਓ ਤੁਹਾਨੂੰ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਣ। ਜਿਨ੍ਹਾਂ ਸੰਗਤਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹਨ, ਉਹ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਬਾਬਾ ਨਿਹਾਲ ਸਿੰਘ ਜੀ ਤੱਲਣ ਸਾਹਿਬ। ਜ਼ਿਲ੍ਹਾ ਜਲੰਧਰ ਦਾ ਬਹੁਤ ਹੀ ਪ੍ਰਸਿੱਧ ਇਹ ਗੁਰਦੁਆਰਾ ਸਾਹਿਬ ਹੈ। ਇਸ ਗੁਰਦੁਆਰਾ ਸਾਹਿਬ ਦੀ ਖਾਸੀਅਤ ਇਹ ਹੈ, ਇੱਥੋਂ ਦੇ ਲੋਕਾਂ ਦਾ ਮੰਨਣਾ ਹੈ, ਜਿਹੜਾ ਵੀ ਇਸ ਗੁਰਦੁਆਰਾ ਸਾਹਿਬ ਆ ਕੇ ਜਹਾਜ਼ ਚੜਾਉਂਦਾ ਹੈ, ਉਹਦਾ ਵਿਦੇਸ਼ ਦਾ ਵੀਜ਼ਾ ਲੱਗ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਬਾਹਰ ਜਿੰਨੀਆਂ ਵੀ ਦੁਕਾਨਾਂ ਹਨ, ਇਹਨਾਂ ਦੁਕਾਨਾਂ ਤੇ ਤੁਹਾਨੂੰ ਜਹਾਜ਼ ਹੀ ਜਹਾਜ਼ ਵਿਖਣਗੇ। ਹਜ਼ਾਰਾਂ ਦੀ ਗਿਣਤੀ ਵਿੱਚ ਇਸ ਗੁਰਦੁਆਰਾ ਸਾਹਿਬ ਸੰਗਤ ਆਉਂਦੀ ਆ ਤੇ ਜਹਾਜ਼ ਚੜਾਉਂਦੀ ਆ, ਅਰਦਾਸ ਕਰਾਉਂਦੀ ਆ, ਉਹਨਾਂ ਦਾ ਵਿਦੇਸ਼ ਦਾ ਵੀਜ਼ਾ ਲੱਗ ਜਾਂਦਾ ਹੈ। ਅੱਜ ਸੋਮਵਾਰ ਦਾ ਦਿਨ ਹੈ। ਅੱਜ ਵਾਲੇ ਦਿਨ ਵੀ ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ ਵਿੱਚ ਗੱਡੀਆਂ ਖੜੀਆਂ ਹਨ, ਵੱਡੀ ਗਿਣਤੀ ਵਿੱਚ ਸੰਗਤ ਆਈ ਹੋਈ ਆ। ਸੇਵਾਦਾਰ ਵੀਰ ਸਾਨੂੰ ਦੱਸ ਰਹੇ ਸਨ, ਐਤਵਾਰ ਵਾਲੇ ਦਿਨ ਇੱਥੇ ਪੈਰ ਰੱਖਣ ਵਾਸਤੇ ਜਗ੍ਹਾ ਵੀ ਨਹੀਂ ਮਿਲਦੀ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਉਂਦੀਆਂ ਹਨ। ਆਓ ਸੰਗਤ ਜੀ, ਆਪ ਜੀ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਅਤੇ ਨਾਲ ਤੁਹਾਨੂੰ ਆਪਾਂ ਇੱਥੋਂ ਦਾ ਇਤਿਹਾਸ ਵੀ ਸਰਵਣ ਕਰਾਉਂਦੇ ਹਾਂ। ਇਸ ਪਾਵਨ ਪਵਿੱਤਰ ਅਸਥਾਨ ਤੇ ਧੰਨ ਧੰਨ ਬਾਬਾ ਨਿਹਾਲ ਸਿੰਘ ਜੀਆਂ ਨੇ ਬਹੁਤ ਬੰਦਗੀ ਕੀਤੀ ਹੈ ਜੀ। ਬਾਬਾ ਨਿਹਾਲ ਸਿੰਘ ਜੀ ਦਾ ਜਨਮ ਜਲੰਧਰ ਜ਼ਿਲ੍ਹੇ ਦੇ ਪਿੰਡ ਦਕੋਹਾ ਵਿੱਚ 1803 ਈਸਵੀ ਨੂੰ ਹੋਇਆ। ਬਾਬਾ ਜੀ ਤਿੰਨ ਭਰਾ ਸਨ ਅਤੇ ਸਭ ਤੋਂ ਛੋਟੇ ਬਾਬਾ ਜੀ ਸਨ। ਬਾਬਾ ਜੀ ਦੇ ਪਿਤਾ ਜੀ ਤਰਖਾਣ ਦਾ ਕੰਮ ਕਰਦੇ ਸਨ ਤੇ ਬਾਬਾ ਜੀ ਵੀ ਨਾਲ ਉਹਨਾਂ ਦੇ ਹੱਥ ਵਟਾਉਂਦੇ ਸਨ। ਬਚਪਨ ਤੋਂ ਹੀ ਇਹਨਾਂ ਦਾ ਮਨ ਪਰਮਾਤਮਾ ਵਾਹਿਗੁਰੂ ਜੀ ਦੀ ਬੰਦਗੀ ਵਿੱਚ ਜੁੜ ਗਿਆ। ਹਰ ਸਮੇਂ ਹੀ ਰੱਬ ਦਾ ਨਾਮ ਜਪਦੇ ਰਹਿੰਦੇ ਸਨ। ਜਦੋਂ ਮਾਤਾ ਪਿਤਾ ਨੇ ਆਪ ਜੀ ਦੇ ਵਿਆਹ ਕਰਨ ਦੀ ਸੋਚੀ ਤਾਂ ਬਾਬਾ ਜੀ ਘਰ-ਬਾਰ ਛੱਡ ਕੇ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਚਲੇ ਗਏ। ਉੱਥੇ ਬਾਬਾ ਜੀ ਦਾ ਮਿਲਾਪ ਨਾਂਗੇ ਸਾਧੂਆਂ ਦੇ ਨਾਲ ਹੁੰਦਾ ਹੈ। ਨਾਂਗਾ ਸਾਧੂਆਂ ਦੇ ਕੋਲ ਰਹਿ ਕੇ ਬਾਬਾ ਨਿਹਾਲ ਸਿੰਘ ਜੀਆਂ ਨੇ ਬਹੁਤ ਲੰਬਾ ਸਮਾਂ ਪ੍ਰਮਾਤਮਾ ਦੀ ਬੰਦਗੀ ਕੀਤੀ। ਬਾਬਾ ਜੀ ਜਾਤ ਪਾਤ ਅਤੇ ਦੁਨਿਆਵੀ ਕਰਮਕਾਂਡਾਂ ਤੋਂ ਬਹੁਤ ਦੂਰ ਸਨ। ਕਿਹਾ ਜਾਂਦਾ ਹੈ, ਬਾਬਾ ਨਿਹਾਲ ਸਿੰਘ ਜੀ ਨੂੰ ਆਪਣੀ ਮੌਤ ਬਾਰੇ ਪਹਿਲਾਂ ਹੀ ਪਤਾ ਲੱਗ ਗਿਆ ਸੀ। ਉਹਨਾਂ ਨੇ ਆਪਣੀ ਮਾਤਾ ਜੀ ਨੂੰ ਇਸ ਬਾਰੇ ਕਿਹਾ ਸੀ ਕਿ ਮੈਂ ਜਿੱਥੋਂ ਆਇਆ ਹਾਂ ਉੱਥੇ ਚਲੇ ਜਾਣਾ ਹੈ, ਪਰ ਮਾਤਾ ਜੀ ਇਸ ਗੱਲ ਨੂੰ ਨਾ ਸਮਝੇ। ਫਿਰ ਇੱਕ ਦਿਨ ਦਮੋਦਰਪੁਰ ਪਿੰਡ ਦੇ ਲੋਕ ਖੂਹ ਲਵਾ ਰਹੇ ਸਨ। ਇਹ ਖੂਹ ਕਿਸੇ ਤੋਂ ਵੀ ਠੀਕ ਨਹੀਂ ਸੀ ਬਣਿਆ। ਫਿਰ ਬਾਬਾ ਜੀ ਨੂੰ ਬੁਲਾਇਆ ਗਿਆ ਅਤੇ ਉਹਨਾਂ ਨੇ ਜਲਦ ਹੀ ਨੁਕਸ ਲੱਭ ਕੇ ਖੂਹ ਨੂੰ ਚੱਲਦਾ ਕੀਤਾ ਅਤੇ ਉੱਥੇ ਮੌਜੂਦ ਲੋਕਾਂ ਨੂੰ ਇਕੱਠੇ ਕਰ ਬਾਬਾ ਜੀ ਨੇ ਉਹਨਾਂ ਨੂੰ ਦੱਸਿਆ ਕਿ ਮੈਂ ਜਿੱਥੋਂ ਆਇਆ ਹਾਂ ਉੱਥੇ ਚਲੇ ਜਾਣਾ ਹੈ। ਮੇਰਾ ਅੰਤਮ ਸੰਸਕਾਰ ਪਿੰਡ ਤੱਲਣ ਦੇ ਪੂਰਬ ਵੱਲ ਦਮੋਦਰਪੁਰ ਪਿੰਡ ਤੋਂ ਅੱਧਾ ਕਿਲੋਮੀਟਰ ਦੂਰੀ ਤੇ ਕੀਤਾ ਜਾਵੇ। ਜਿਸ ਵੇਲੇ ਬਾਬਾ ਨਿਹਾਲ ਸਿੰਘ ਜੀਆਂ ਨੇ ਆਪਣਾ ਸਰੀਰ ਛੱਡਿਆ, ਉਹਨਾਂ ਦੇ ਕਹੇ ਅਨੁਸਾਰ ਬਾਬਾ ਜੀ ਦਾ ਸੰਸਕਾਰ ਇਸ ਜਗ੍ਹਾ ਤੇ ਹੋਇਆ, ਜਿਹੜੀ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਬਾਬਾ ਜੀ ਦੇ ਸੰਸਕਾਰ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਹਰ ਐਤਵਾਰ ਇਸ ਅਸਥਾਨ ਤੇ ਆ ਕੇ ਧੂਪ ਬੱਤੀ ਕਰਦੇ ਸਨ, ਜੋਤ ਜਗਾਉਂਦੇ ਸਨ। ਇਸ ਅਸਥਾਨ ਬਾਰੇ ਇੱਕ ਕਰਾਮਾਤ ਵੀ ਜੁੜੀ ਹੋਈ ਆ। ਕਹਿੰਦੇ ਹਨ ਬਾਬਾ ਜੀ ਦੀ ਮਾਤਾ ਦੁਆਰਾ ਜਲਾਈ ਗਈ ਜੋਤ ਝੱਖੜ ਹਨੇਰੀ ਆਉਣ ਦੇ ਬਾਵਜੂਦ ਵੀ ਬੁਝਦੀ ਨਹੀਂ ਸੀ, ਸਗੋਂ ਹੋਰ ਤੇਜ਼ ਹੋ ਜਾਂਦੀ ਸੀ। ਜਿਸ ਵੇਲੇ ਪਿੰਡ ਦੇ ਲੋਕਾਂ ਨੇ ਇਹ ਘਟਨਾ ਵੇਖੀ, ਇਹ ਘਟਨਾ ਵੇਖ ਕੇ ਪਿੰਡ ਦੇ ਲੋਕ ਬਹੁਤ ਪ੍ਰਭਾਵਿਤ ਹੋਏ। ਉਹਨਾਂ ਦੇ ਮਨ ਵਿੱਚ ਬਾਬਾ ਜੀ ਦੇ ਪ੍ਰਤੀ ਹੋਰ ਸ਼ਰਧਾ ਜਾਗ ਪਈ। ਕਿਹਾ ਜਾਂਦਾ ਹੈ, ਇੱਕ ਬੀਬੀ ਨੇ ਇਸ ਜਗ੍ਹਾ ਉੱਪਰ ਆ ਕੇ ਸੁੱਖਣਾ ਸੁੱਖੀ ਅਤੇ ਨਾਲ ਅਰਦਾਸ ਕੀਤੀ, ਬਾਬਾ ਜੀ, ਜੇ ਮੇਰੀ ਸੁੱਖਣਾ ਪੂਰੀ ਹੋ ਗਈ ਤਾਂ ਮੈਂ ਤੁਹਾਡੀ ਸਮਾਧ ਦੀ ਚਾਰ ਦੀਵਾਰੀ ਕਰਾਵਾਂਗੀ। ਸੁੱਖ ਪੂਰੀ ਹੋਣ ਤੋਂ ਬਾਅਦ ਉਹ ਮਾਤਾ ਆਪਣੇ ਕਹੇ ਹੋਏ ਸ਼ਬਦ ਭੁੱਲ ਗਈ। ਫਿਰ ਬਾਬਾ ਨਿਹਾਲ ਸਿੰਘ ਜੀਆਂ ਨੇ ਉਸ ਮਾਤਾ ਦੇ ਪਤੀ ਦੇ ਸੁਪਨੇ ਵਿੱਚ ਆ ਕੇ ਅੰਗੀਠੇ ਦੀ ਚਾਰ ਦੀਵਾਰੀ ਕਰਾਉਣ ਦਾ ਯਾਦ ਕਰਾਇਆ। ਹੌਲੀ ਹੌਲੀ ਇਹ ਜਗ੍ਹਾ ਸ਼ਹੀਦਾਂ ਦੀ ਜਗ੍ਹਾ ਦੇ ਨਾਮ ਦੇ ਨਾਲ ਪ੍ਰਸਿੱਧ ਹੋਈ। ਅੱਜ ਇਸ ਪਾਵਨ ਪਵਿੱਤਰ ਅਸਥਾਨ ਤੇ ਸੰਗਤ ਜੀ ਬਹੁਤ ਵੱਡੇ ਵੱਡੇ ਮੇਲੇ ਲੱਗਦੇ ਹਨ। ਹਰ ਐਤਵਾਰ ਬਹੁਤ ਵੱਡਾ ਦੀਵਾਨ ਸਜਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ। ਸੰਗਤਾਂ ਆਉਂਦੀਆਂ ਹਨ ਅਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਕੇ ਖੁਸ਼ੀ-ਖੁਸ਼ੀ ਜਾਂਦੀਆਂ ਹਨ। ਇਹ ਸੀ ਅੱਜ ਦਾ ਬਲੌਗ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਨਵੀਂ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।